Gun Point ਤੇ ਮੂੰਗਫਲੀ ਵੇਚਣ ਵਾਲੇ ਗਰੀਬ ਪ੍ਰਵਾਸੀ ਦੀ ਸਾਰੀ ਕਮਾਈ ਲੁੱਟ ਕੇ ਲੈ ਗਏ ਦੋ ਲੁਟੇਰੇ। ਹਫੜਾ ਦਫੜੀ ਵਿੱਚ ਸਕੂਟਰੀ ਉੱਥੇ ਹੀ ਸੁੱਟ ਗਏ। ਨਸ਼ੇ ਵਿੱਚ ਧੁੱਤ ਸਨ ਦੋਵੇਂ ਲੁਟੇਰੇ। ਮਾਮਲਾ ਗੁਰਦਾਸਪੁਰ ਦੇ ਧਾਰੀਵਾਲ ਨਵੀਂ ਆਬਾਦੀ ਇਲਾਕੇ ਦਾ, ਜਿੱਥੇ ਮੂੰਗਫਲੀ ਵੇਚਣ ਵਾਲੇ ਪ੍ਰਵਾਸੀ ਫੜੀ ਵਾਲੇ ਨੂੰ ਵੀ ਲੁਟੇਰਿਆਂ ਨੇ ਨਹੀਂ ਬਖਸ਼ਿਆ। ਪਿਸਤੌਲ ਦੀ ਨੋਕ ਤੇ ਇਸ ਪ੍ਰਵਾਸੀ ਪਰਿਵਾਰ ਕੋਲੋਂ ਸਾਰੇ ਦਿਨ ਦੀ ਕਮਾਈ ਲੁੱਟ ਕੇ ਲੈ ਗਏ। ਲੁਟੇਰੇ ਸਕੂਟਰੀ ਤੇ ਆਏ ਸੀ ਅਤੇ ਨਸ਼ੇ ਵਿੱਚ ਝੂਮ ਰਹੇ ਸੀ। ਉਹਨਾਂ ਨੂੰ ਇੰਨੀ ਹਫੜਾ ਦਫੜੀ ਪਈ ਸੀ ਕਿ ਲੁੱਟ ਤੋਂ ਬਾਅਦ ਸਕੂਟਰੀ ਵੀ ਉੱਥੇ ਹੀ ਛੱਡ ਕੇ ਦੌੜ ਗਏ। ਮੂੰਗਫਲੀ ਵੇਚਣ ਵਾਲੇ ਲੜਕੇ ਆਕਾਸ਼ ਨੇ ਦੱਸਿਆ ਕਿ ਦੋ ਨੌਜਵਾਨ ਉਹਨਾਂ ਦੀ ਫੜੀ ਤੇ ਸਕੂਟੀ ਤੇ ਆਏ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ। ਪਹਿਲਾਂ ਉਹ ਮੂੰਗਫਲੀ, ਗੱਚਕ ਆਦਿ ਖਰੀਦਣ ਦਾ ਬਹਾਨਾ ਕਰਨ ਲੱਗ ਪਏ ਅਤੇ ਫਿਰ ਉਹਨਾਂ ਵਿੱਚੋਂ ਇੱਕ ਨੇ ਪਿਸਟਲ ਕੱਢ ਲਿਆ ਅਤੇ ਕਿਹਾ ਕਿ ਜੋ ਕੁਝ ਵੀ ਉਹਨਾਂ ਕੋਲ ਹੈ ਕੱਢ ਦਵੋ। ਨੌਜਵਾਨ ਆਕਾਸ਼ ਨੇ ਦੱਸਿਆ ਕਿ ਉਸ ਨੂੰ ਲੱਗ ਰਿਹਾ ਸੀ ਕਿ ਇਹ ਨੌਜਵਾਨ ਜਿਵੇਂ ਨਸ਼ੇ ਵਿੱਚ ਹਨ। ਉਹ ਬਹੁਤ ਡਰ ਗਿਆ ਤੇ ਬੋਰੀ ਵਿੱਚੋਂ ਪੈਸੇ ਕੱਢਣ ਲੱਗ ਪਿਆ। ਬੋਰੀ ਵਿੱਚ ਪੈਸੇ ਵੇਖ ਕੇ ਉਹ ਬੋਰੀ ਵਿੱਚੋਂ ਖੋਹ ਕੇ ਫਰਾਰ ਹੋ ਗਏ।
मेरा नाम आकाश है और मैं डिस्ट्रिक्ट बरेली का रहने वाला हूँ। मेरे साथ आधे घंटे पहले यहाँ पर मैं मूंगफली का काम करता हूँ, पिस्टल दिखाकर बंदों ने पैसे खो लिए थे। स्कूटरी से आए थे, एक्टिवा स्कूटरी से आए थे और मुंह बंधिया सी शायद, पिस्टल दिखा के उनने सारे पैसे ले गए। पैसे ऐसे 5-6 हज़ार रुपए होंगे, क्योंकि आज इन किसी को देने थे पैसे। इनको 5 साल काम करते हुए हो गए यहाँ पर। कुछ सौदे के बहाने ली थी, कुछ मूंगफली ली थी, गजक उजक लेने के बहाने आए थे। फिर उन्होंने पिस्टल दिखा दी थी। पिस्टल दिखाने के बाद बोले सारे पैसे खो के ले गए बोरी सहित पूरे। यहाँ रह गई है, अभी तक नहीं की है।
ਮੇਰਾ ਨਾਮ ਬਲਚਰਨ ਸਿੰਘ ਆ ਤੇ ਮੈਂ ਨਵੀਂ ਆਬਾਦੀ ਦਾ ਰਹਿਣ ਵਾਲਾ। ਪਿੱਛੇ ਹੀ ਇਹਨਾਂ ਦੇ ਲਾਗੇ ਹੀ ਮੇਰਾ ਘਰ ਵਾ। ਤੇ ਜਿੱਦਾਂ ਇੱਥੇ ਚੀਕ ਚਿਹਾੜਾ ਜਿਹਾ ਪਿਆ ਤੇ ਅਸੀਂ ਉਸ ਵੇਲੇ ਬੈਕ ਸਾਈਡ ਤੇ ਅਸੀਂ ਖਲੋਤੇ ਹਾਂ ਤੇ ਅਸੀਂ ਜਦੋਂ ਇੱਥੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਇਹ ਭਾਜੀ ਕੋ ਨਾ ਇੱਥੇ ਮੂੰਗਫਲੀ ਲੈਣ ਦੇ ਬਹਾਨੇ ਦੋ ਬੰਦੇ ਆਏ, ਸਕੂਟਰੀ ਲਾਈ ਸੀ ਚਿੱਟੇ ਰੰਗ ਦੀ ਐਕਟਿਵਾ, ਤੇ ਉਹਨਾਂ ਨੇ ਪਹਿਲਾਂ ਇਹਨਾਂ ਕੋਲ ਮੂੰਗਫਲੀ ਮੰਗੀ। ਮੂੰਗਫਲੀ ਲੈਣ ਦੇ ਬਹਾਨੇ ਜਦੋਂ ਉਹਨਾਂ ਨੇ ਵੇਖਿਆ ਕਿ ਬੋਰੀ ਦੇ ਵਿੱਚ ਇਹਨਾਂ ਕੋਲ ਵਾਹਵਾ ਪੈਸੇ ਪਏ ਨੇ, ਉਹਨਾਂ ਨੇ ਮੁੜ ਕੇ ਉਸੇ ਵੇਲੇ ਦੋਵਾਂ ਬੰਦਿਆਂ ਕੋਲ ਪਿਸਟਲ ਹੀ, ਇਹਨਾਂ ਨੂੰ ਪਿਸਟਲ ਦਿਖਾ ਲਈ। ਪਿਸਟਲ ਵਿਖਾਲ ਕੇ ਵਿਚਾਰੇ ਡਰ ਗਏ, ਤੁਹਾਨੂੰ ਪਤਾ ਪਰਦੇਸੀ ਬੰਦੇ ਨੇ, ਇਹ ਡਰ ਗਏ ਤੇ ਇਹਨਾਂ ਨੇ ਪਿੱਛੇ ਹਟ ਗਏ। ਉਹਨਾਂ ਨੇ ਸਣੇ ਬੋਰੀ ਪੈਸੇ ਸਾਰੇ ਚੁੱਕੇ, ਚੁੱਕ ਕੇ ਤੇ ਆ ਫਤਿਹ ਨੰਗਲ ਇੱਧਰ ਨੂੰ ਵਾਲੀ ਸਾਈਡ ਨੂੰ ਭੱਜ ਗਏ। ਭਾਜੀ, ਇਹ ਮੰਗ ਕਰਦਾ ਕਿ ਪ੍ਰਸ਼ਾਸਨ ਨੂੰ, ਇੱਥੇ ਪੁਲਿਸ ਨੂੰ ਬਹੁਤ, ਮਤਲਬ ਹਰ ਜਗ੍ਹਾ ਹੀ ਇਹ ਬਹੁਤ ਬੁਰਾ ਹਾਲ ਆ ਔਰ ਨਸ਼ੇ ਦੇ ਕਰਕੇ ਹੀ ਸਾਰਾ ਕੰਮ ਹੋਇਆ, ਮੇਰੇ ਤੱਕ ਜਿੱਥੋਂ ਤੱਕ ਅੰਦਾਜ਼ਾ ਵਾ।
ਕਿ ਇਹ ਕੰਮ ਜਿਹੜਾ ਵਾ ਇਹ ਨਸ਼ੇੜੀਆਂ ਦਾ ਹੀ ਹੈਗਾ ਵਾ, ਵੀ ਐਡੀ ਹਿੰਮਤ ਨਾਲ ਜਿਹੜਾ ਨਸ਼ੇੜੀ ਕੰਮ ਕਰ ਗਏ। ਨਸ਼ੇ ਨੂੰ ਜਿੰਨਾ ਚਿਰ ਨੱਥ ਨਹੀਂ ਪਊਗੀ, ਔਰ ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਥੋੜੀ ਜੀ ਪੈਰਵਾਈ, ਜਿੱਦਾਂ ਹੁਣ ਇਹ ਚੌਂਕ ਆ ਮੇਨ ਆ, ਤੇ ਕੁਝ ਇੱਥੇ ਬੰਦਾ ਪੀਸੀਆਰ ਦਾ ਕੋਈ ਚੌਂਕ ਦੇ ਵਿੱਚ ਬੰਦੇ ਨੂੰ ਮਤਲਬ ਇਹਨਾਂ ਨੂੰ ਡਿਊਟੀ ਦੇਣੀ ਚਾਹੀਦੀ ਆ। ਹਨੇਰਾ ਹੀ ਇੱਧਰ ਭਾਜੀ, ਇੱਧਰ ਨਾ ਤੇ ਕੋਈ ਇੱਧਰ ਕੋਈ ਲਾਈਟ ਵਾ ਕੋਈ ਮਿਊਨਸੀਪਲ ਵੱਲੋਂ, ਨਾ ਕੋਈ ਵੀ ਕੋਈ ਚੀਜ਼ ਜਗਦੀ ਨਹੀਂ ਆ। ਇਹ ਤੇ ਕੋਈ ਘਰ ਵਾਲਾ ਜਗਾਵੇ ਲਾਈਟ ਦਾ ਪਤਾ ਲੱਗਦਾ ਨਹੀਂ, ਅਦਰਵਾਈਜ਼ ਇੱਥੇ ਬੰਦੇ ਦਾ ਹੀ ਨਹੀਂ ਪਤਾ ਲੱਗਦਾ ਵੀ ਕੌਣ ਆ ਰਿਹਾ, ਕੌਣ ਜਾ ਰਿਹਾ।